ਸਤਿ ਸ਼੍ਰੀ ਅਕਾਲ ਜੀ, ਮੈਂ ਪਵਨਪ੍ਰੀਤ ਸਿੰਘ, Rightlinks Immigration, opposite Punjabi University, Patiala ਤੋਂ। ਸਾਡੇ ਜਿਹੜੇ ਰੀਸੈਂਟ ਯੂਕੇ ਦੇ ਵੀਜ਼ਾ ਅਪਰੂਵ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ Gurwinder Singh ਦਾ ਵੀਜ਼ਾ ਅਪਰੂਵ ਹੋਇਆ। ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ। ਪਾਸਪੋਰਟ ਹੈਂਡਓਵਰ ਕਰਦੇ ਹਾਂ ਜੀ ਅਸੀਂ। ਤੁਹਾਡੀ ਐਜੂਕੇਸ਼ਨ ਕੀ ਸੀ, ਕਦੋਂ ਪਾਸ ਆਊਟ ਸੀ ਪਲੱਸ ਟੂ?
ਦੋ ਹਜ਼ਾਰ ਉੱਨੀ ਚ ਮੈਂ ਕੀਤੀ ਸੀ ਜੀ ਮੇਰੀ ਪਲੱਸ ਟੂ, ਤੇ ਉਸ ਤੋਂ ਬਾਅਦ ਮੇਰਾ ਗੈਪ ਸੀ ਪੰਜ ਸਾਲ ਦਾ ਜੀ।
ਓਕੇ, ਤੁਸੀਂ ਕਿਸੇ ਪਹਿਲਾਂ ਵੀ ਕਿਸੇ ਵੀ ਆਫਿਸ 'ਚ ਵਿਜ਼ਿਟ ਕੀਤਾ ਇਸ ਤੋਂ ਪਹਿਲਾਂ ਜਾਂ ਨਹੀਂ?
ਹਾਂਜੀ ਸਰ, ਮੈਂ ਇਸ ਤੋਂ ਪਹਿਲਾਂ ਦੋ ਤਿੰਨ ਏਜੰਟਸ ਨੂੰ ਮਿਲਿਆ ਅਤੇ ਉਹਨਾਂ ਨੇ ਮੈਨੂੰ ਕੋਈ ਸਹੀ ਤਰੀਕਾ ਨਹੀਂ ਦੱਸਿਆ ਅਤੇ ਉਲਝਾਈ ਰੱਖਿਆ।
ਓਕੇ।
ਅਤੇ ਉਸ ਤੋਂ ਬਾਅਦ ਮੈਨੂੰ ਮੇਰੇ ਫਰੈਂਡ ਤੋਂ ਤੁਹਾਡੇ ਬਾਰੇ ਪਤਾ ਲੱਗਿਆ ਅਤੇ ਫਿਰ ਮੈਂ ਆਇਆ ਜੀ ਇੱਥੇ। ਬੜਾ ਹੀ ਵਧੀਆ ਤੁਸੀਂ ਮੈਨੂੰ ਗਾਈਡ ਕੀਤਾ।
ਸਟਾਫ ਨੇ ਕਿਵੇਂ ਤੁਹਾਨੂੰ ਗਾਈਡ ਕੀਤਾ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ?
ਬਹੁਤ ਵਧੀਆ, ਬੜਾ ਵਧੀਆ ਰਿਹਾ ਜੀ। ਮੈਨੂੰ ਹਰ ਟਾਈਮ 'ਤੇ ਉਹ ਮੈਨੂੰ ਗਾਈਡ ਕਰਦੇ ਸੀ ਜਦੋਂ ਵੀ ਕੋਈ ਅਪਡੇਟ ਆਉਂਦੀ ਸੀ, ਜਿਵੇਂ ਕੋਈ ਇੰਟਰਵਿਊ ਜਾਂ ਵਗੈਰਾ। ਬੜੀ ਵਧੀਆ ਤਿਆਰੀ ਕਰਵਾਈ ਉਹਨਾਂ ਨੇ ਜੀ।
ਤੇ ਇੱਕ Gurwinder Singh, ਤੁਹਾਡੇ ਕੋਲ ਕੋਈ ਪਹਿਲਾਂ ਪੈਸਾ ਲਿਆ ਗਿਆ ਜਾਂ ਨਹੀਂ ਲਿਆ ਗਿਆ?
ਨਹੀਂ ਸਰ, ਮੇਰੇ ਤੋਂ ਪਹਿਲਾਂ ਕੋਈ ਪੈਸਾ ਨਹੀਂ ਲਿਆ ਗਿਆ।
ਵੀ ਜੋ ਕਿਹਾ ਸੀ ਉਸੇ ਤੇ ਖਰੇ ਉਤਰੇ ਆ, ਵੀ ਕੋਈ ਵੀ ਪੈਸਾ ਪਹਿਲਾਂ ਨਹੀਂ ਲਿਆ, ਕੋਈ ਫੰਡਸ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ?
ਹਾਂਜੀ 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 ਸਰ। ਨਹੀਂ ਸਰ, ਮੈਂ ਸਾਰੇ ਪੈਸੇ ਆਪਣੇ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਨੇ।
ਤੇ ਓਕੇ, ਤੇ ਕੀ ਰੈਕਮੈਂਡ ਕਰਦੇ ਆ Gurwinder Singh?
ਸਰ, ਮੈਂ ਹਰ ਇੱਕ ਨੂੰ ਇਹੀ ਰਿਕਮੈਂਡ ਕਰਦਾ ਵੀ ਯੂਕੇ ਲਈ ਤਾਂ ਬੈਸਟ ਨੇ Rightlinks Immigration ਵਾਲੇ, ਅਤੇ ਯੂਕੇ ਲਈ ਸਾਰੇ ਇੱਥੇ ਹੀ ਆਉਣ ਜੀ।
ਓਕੇ, thank you ਜੀ। ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਯੂਕੇ, ਦੇਣਾ ਚਾਹੁੰਦੇ ਹੋ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਤਾਂ Rightlinks Immigration Visit ਕਰੋ। Thank you. ਸਤਿ ਸ਼੍ਰੀ ਅਕਾਲ ਜੀ, ਮੈਂ ਪਵਨਪ੍ਰੀਤ ਸਿੰਘ, Rightlinks Immigration, opposite Punjabi University, Patiala ਤੋਂ। ਸਾਡੇ ਜਿਹੜੇ ਰੀਸੈਂਟ ਯੂਕੇ ਦੇ ਵੀਜ਼ਾ ਅਪਰੂਵ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ Gurwinder Singh ਦਾ ਵੀਜ਼ਾ ਅਪਰੂਵ ਹੋਇਆ। ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ। ਪਾਸਪੋਰਟ ਹੈਂਡਓਵਰ ਕਰਦੇ ਹਾਂ ਜੀ ਅਸੀਂ। ਤੁਹਾਡੀ ਐਜੂਕੇਸ਼ਨ ਕੀ ਸੀ, ਕਦੋਂ ਪਾਸ ਆਊਟ ਸੀ ਪਲੱਸ ਟੂ?
ਦੋ ਹਜ਼ਾਰ ਉੱਨੀ 'ਚ ਮੈਂ ਕੀਤੀ ਸੀ ਜੀ ਮੇਰੀ ਪਲੱਸ ਟੂ, ਅਤੇ ਉਸ ਤੋਂ ਬਾਅਦ ਮੇਰਾ ਗੈਪ ਸੀ ਪੰਜ ਸਾਲ ਦਾ ਜੀ।
ਓਕੇ, ਤੁਸੀਂ ਕਿਸੇ ਪਹਿਲਾਂ ਵੀ ਕਿਸੇ ਵੀ ਆਫਿਸ 'ਚ ਵਿਜ਼ਿਟ ਕੀਤਾ ਇਸ ਤੋਂ ਪਹਿਲਾਂ ਜਾਂ ਨਹੀਂ?
ਹਾਂਜੀ ਸਰ, ਮੈਂ ਇਸ ਤੋਂ ਪਹਿਲਾਂ ਦੋ ਤਿੰਨ ਏਜੰਟਸ ਨੂੰ ਮਿਲਿਆ ਅਤੇ ਉਹਨਾਂ ਨੇ ਮੈਨੂੰ ਕੋਈ ਸਹੀ ਤਰੀਕਾ ਨਹੀਂ ਦੱਸਿਆ ਅਤੇ ਉਲਝਾਈ ਰੱਖਿਆ।
ਓਕੇ।
ਅਤੇ ਉਸ ਤੋਂ ਬਾਅਦ ਮੈਨੂੰ ਮੇਰੇ ਫਰੈਂਡ ਤੋਂ ਤੁਹਾਡੇ ਬਾਰੇ ਪਤਾ ਲੱਗਿਆ ਅਤੇ ਫਿਰ ਮੈਂ ਆਇਆ ਜੀ ਇੱਥੇ। ਬੜਾ ਹੀ ਵਧੀਆ ਤੁਸੀਂ ਮੈਨੂੰ ਗਾਈਡ ਕੀਤਾ।
ਸਟਾਫ ਨੇ ਕਿਵੇਂ ਤੁਹਾਨੂੰ ਗਾਈਡ ਕੀਤਾ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ?
ਬਹੁਤ ਵਧੀਆ, ਬੜਾ ਵਧੀਆ ਰਿਹਾ ਜੀ। ਮੈਨੂੰ ਹਰ ਟਾਈਮ 'ਤੇ ਉਹ ਮੈਨੂੰ ਗਾਈਡ ਕਰਦੇ ਸੀ ਜਦੋਂ ਵੀ ਕੋਈ ਅਪਡੇਟ ਆਉਂਦੀ ਸੀ, ਜਿਵੇਂ ਕੋਈ ਇੰਟਰਵਿਊ ਜਾਂ ਵਗੈਰਾ। ਬੜੀ ਵਧੀਆ ਤਿਆਰੀ ਕਰਵਾਈ ਉਹਨਾਂ ਨੇ ਜੀ।
ਤੇ ਇੱਕ Gurwinder Singh, ਤੁਹਾਡੇ ਕੋਲ ਕੋਈ ਪਹਿਲਾਂ ਪੈਸਾ ਲਿਆ ਗਿਆ ਜਾਂ ਨਹੀਂ ਲਿਆ ਗਿਆ?
ਨਹੀਂ ਸਰ, ਮੇਰੇ ਤੋਂ ਪਹਿਲਾਂ ਕੋਈ ਪੈਸਾ ਨਹੀਂ ਲਿਆ ਗਿਆ।
ਵੀ ਜੋ ਕਿਹਾ ਸੀ ਉਸੇ ਤੇ ਖਰੇ ਉਤਰੇ ਆ, ਵੀ ਕੋਈ ਵੀ ਪੈਸਾ ਪਹਿਲਾਂ ਨਹੀਂ ਲਿਆ, ਕੋਈ ਫੰਡਸ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ?
ਹਾਂਜੀ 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 ਸਰ। ਨਹੀਂ ਸਰ, ਮੈਂ ਸਾਰੇ ਪੈਸੇ ਆਪਣੇ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਨੇ।
ਤੇ ਓਕੇ, ਤੇ ਕੀ ਰੈਕਮੈਂਡ ਕਰਦੇ ਆ Gurwinder Singh?
ਸਰ, ਮੈਂ ਹਰ ਇੱਕ ਨੂੰ ਇਹੀ ਰਿਕਮੈਂਡ ਕਰਦਾ ਵੀ ਯੂਕੇ ਲਈ ਤਾਂ ਬੈਸਟ ਨੇ Rightlinks Immigration ਵਾਲੇ, ਅਤੇ ਯੂਕੇ ਲਈ ਸਾਰੇ ਇੱਥੇ ਹੀ ਆਉਣ ਜੀ।
ਓਕੇ, thank you ਜੀ। ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਯੂਕੇ, ਦੇਣਾ ਚਾਹੁੰਦੇ ਹੋ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਤਾਂ Rightlinks Immigration Visit ਕਰੋ। Thank you. ਸਤਿ ਸ਼੍ਰੀ ਅਕਾਲ ਜੀ, ਮੈਂ ਪਵਨਪ੍ਰੀਤ ਸਿੰਘ, Rightlinks Immigration, opposite Punjabi University, Patiala ਤੋਂ। ਸਾਡੇ ਜਿਹੜੇ ਰੀਸੈਂਟ ਯੂਕੇ ਦੇ ਵੀਜ਼ਾ ਅਪਰੂਵ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ Gurwinder Singh ਦਾ ਵੀਜ਼ਾ ਅਪਰੂਵ ਹੋਇਆ। ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ। ਪਾਸਪੋਰਟ ਹੈਂਡਓਵਰ ਕਰਦੇ ਹਾਂ ਜੀ ਅਸੀਂ।
ਤੁਹਾਡੀ ਐਜੂਕੇਸ਼ਨ ਕੀ ਸੀ, ਕਦੋਂ ਪਾਸ ਆਊਟ ਸੀ ਪਲੱਸ ਟੂ?
ਦੋ ਹਜ਼ਾਰ ਉੱਨੀ 'ਚ ਮੈਂ ਕੀਤੀ ਸੀ ਜੀ ਮੇਰੀ ਪਲੱਸ ਟੂ, ਅਤੇ ਉਹ ਤੋਂ ਬਾਅਦ ਮੇਰਾ ਗੈਪ ਸੀ ਪੰਜ ਸਾਲ ਦਾ ਜੀ।
ਓਕੇ, ਤੁਸੀਂ ਕਿਸੇ ਪਹਿਲਾਂ ਵੀ ਕਿਸੇ ਵੀ ਆਫਿਸ 'ਚ ਵਿਜ਼ਿਟ ਕੀਤਾ ਇਸ ਤੋਂ ਪਹਿਲਾਂ ਜਾਂ ਨਹੀਂ?
ਹਾਂਜੀ ਸਰ, ਮੈਂ ਇਸ ਤੋਂ ਪਹਿਲਾਂ ਦੋ ਤਿੰਨ ਏਜੰਟਸ ਨੂੰ ਮਿਲਿਆ ਅਤੇ ਉਹਨਾਂ ਨੇ ਮੈਨੂੰ ਕੋਈ ਸਹੀ ਤਰੀਕਾ ਨਹੀਂ ਦੱਸਿਆ ਅਤੇ ਉਲਝਾਈ ਰੱਖਿਆ।
ਓਕੇ।
ਅਤੇ ਉਸ ਤੋਂ ਬਾਅਦ ਮੈਨੂੰ ਮੇਰੇ ਫਰੈਂਡ ਤੋਂ ਤੁਹਾਡੇ ਬਾਰੇ ਪਤਾ ਲੱਗਿਆ ਅਤੇ ਫਿਰ ਮੈਂ ਆਇਆ ਜੀ ਇੱਥੇ। ਬੜਾ ਹੀ ਵਧੀਆ ਤੁਸੀਂ ਮੈਨੂੰ ਗਾਈਡ ਕੀਤਾ।
ਸਟਾਫ ਨੇ ਕਿਵੇਂ ਤੁਹਾਨੂੰ ਗਾਈਡ ਕੀਤਾ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ?
ਬਹੁਤ ਵਧੀਆ, ਬੜਾ ਵਧੀਆ ਰਿਹਾ ਜੀ। ਮੈਨੂੰ ਹਰ ਟਾਈਮ 'ਤੇ ਉਹ ਮੈਨੂੰ ਗਾਈਡ ਕਰਦੇ ਸੀ ਜਦੋਂ ਵੀ ਕੋਈ ਅਪਡੇਟ ਆਉਂਦੀ ਸੀ, ਜਿਵੇਂ ਕੋਈ ਇੰਟਰਵਿਊ ਜਾਂ ਵਗੈਰਾ। ਬੜੀ ਵਧੀਆ ਤਿਆਰੀ ਕਰਵਾਈ ਉਹਨਾਂ ਨੇ ਜੀ।
ਤੇ ਇੱਕ ਗੁਰਵਿੰਦਰ ਸਿੰਘ, ਤੁਹਾਡੇ ਕੋਲ ਕੋਈ ਪਹਿਲਾਂ ਪੈਸਾ ਲਿਆ ਗਿਆ ਜਾਂ ਨਹੀਂ ਲਿਆ ਗਿਆ?
ਨਹੀਂ ਸਰ, ਮੇਰੇ ਤੋਂ ਪਹਿਲਾਂ ਕੋਈ ਪੈਸਾ ਨਹੀਂ ਲਿਆ ਗਿਆ।
ਵੀ ਜੋ ਕਿਹਾ ਸੀ ਉਸੇ ਤੇ ਖਰੇ ਉਤਰੇ ਆ, ਵੀ ਕੋਈ ਵੀ ਪੈਸਾ ਪਹਿਲਾਂ ਨਹੀਂ ਲਿਆ, ਕੋਈ ਫੰਡਸ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ?
ਹਾਂਜੀ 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 ਸਰ। ਨਹੀਂ ਸਰ, ਮੈਂ ਸਾਰੇ ਪੈਸੇ ਆਪਣੇ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਨੇ।
ਤੇ ਓਕੇ, ਤੇ ਕੀ ਰੈਕਮੈਂਡ ਕਰਦੇ ਆ ਗੁਰਵਿੰਦਰ ਸਿੰਘ?
ਸਰ, ਮੈਂ ਹਰ ਇੱਕ ਨੂੰ ਇਹੀ ਰਿਕਮੈਂਡ ਕਰਦਾ ਵੀ ਯੂਕੇ ਲਈ ਤਾਂ ਬੈਸਟ ਨੇ Rightlinks Immigration ਵਾਲੇ, ਅਤੇ ਯੂਕੇ ਲਈ ਸਾਰੇ ਇੱਥੇ ਹੀ ਆਉਣ ਜੀ।
ਓਕੇ, thank you ਜੀ। ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਯੂਕੇ, ਦੇਣਾ ਚਾਹੁੰਦੇ ਹੋ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਤਾਂ Rightlinks Immigration Visit ਕਰੋ। Thank you.